ਡੀਐਸਪੀ ਲਖਵੀਰ ਸਿੰਘ ਟਿਵਾਣਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਸਿਟੀ ਪੁਲਿਸ 'ਚ ਸ਼ਹਿਰ ਦੇ ਇੱਕ ਵਿਆਹੁਤਾ ਔਰਤ ਨੂੰ ਬਹਿਲਾ ਫੁਸਲਾ ਕੇ ਲੈ ਜਾਣ ਦੇ ਦੋਸ਼ 'ਚ ਅਣਪਛਾਤੇ ਦੋਸ਼ੀਆਂ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਪੁਲਿਸ ਨੇ ਤਫਤੀਸ਼ ਦੌਰਾਨ ਕੁੜੀ ਨੂੰ ਲੰਗਿਆਣਾ ਪਿੰਡ ਤੋਂ ਕਥਿਤ ਨਾਮੀ ਗੈਂਗਸਟਰ ਦਵਿੰਦਰ ਸਿੰਘ ਕੋਲੋਂ ਬਰਾਮਦ ਕਰ ਲਿਆ ਸੀ। ਮੌਕੇ ਤੋਂ ਦਵਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਵਿੱਚ ਦੋਵਾਂ ਨਾਮਜ਼ਦ ਦੋਸ਼ੀਆਂ ਨੇ ਦਵਿੰਦਰ ਸਿੰਘ ਨੂੰ ਤਿੰਨ ਲੱਖ ਰੁਪਏ ਦੀ ਰਿਸ਼ਵਤ ਲੈ ਕੇ ਛੱਡ ਦਿੱਤਾ, ਜਦੋਂ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਨੂੰ ਦਵਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਨੂੰ ਕੇਸ 'ਚ ਨਾਮਜ਼ਦ ਕਰਨਾ ਬਣਦਾ ਸੀ।
ਤੇ ਇਹਨਾਂ ਨੇ ਲੜਕੀ ਨੂੰ ਉਹਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਤੇ ਜਿਹੜੇ ਦੋ ਲੜਕੇ ਸੀਗੇ, ਉਹਨਾਂ ਨੂੰ ਛੱਡ ਦਿੱਤਾ, ਦਵਿੰਦਰ ਨੂੰ ਤੇ ਲਵਪ੍ਰੀਤ ਨੂੰ। ਇਹਨਾਂ ਦਾ ਫੋਨ ਤੇ WhatsApp ਤੇ, ਸੋਸ਼ਲ ਮੀਡੀਆ ਤੇ ਟੱਚ ਸੀ, ਸੋਸ਼ਲ ਮੀਡੀਆ ਤੇ ਲੜਕੀ ਟੱਚ ਸੀ ਦਵਿੰਦਰ ਵਗੈਰਾ ਦੇ। ਅਜੇ ਤੱਕ ਸਾਡੇ ਕੋਲ ਜਿਹੜੀ ਗੈਂਗਸਟਰ ਐਂਗਲ ਨਹੀਂ ਆਇਆ ਹੈਗਾ। ਅਜੇ ਤੱਕ ਇੰਨਾ ਕੁ ਹੈਗਾ ਵੀ ਜਿਹੜਾ ਦਵਿੰਦਰ ਹੈ, ਉਹ ਕਿਸੇ ਤਿੰਨ ਸੌ ਸੱਤ ਦੇ ਪਰਚੇ 'ਚ ਵਾਂਟਡ ਹੈਗਾ। ਉਹ ਜਿੰਨੀ ਕੁ ਮੇਰੇ ਕੋਲ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਇਹੀ ਆਈ ਵੀ ਜਦੋਂ ਉਹਨਾਂ ਨੇ ਦਵਿੰਦਰ ਨੂੰ ਛੱਡਿਆ, ਦਵਿੰਦਰ ਨੂੰ ਇਹਨਾਂ ਨੂੰ ਚਾਹੀਦਾ ਸੀ ਜਾਂ ਤਾਂ ਦਵਿੰਦਰ ਨੂੰ ਇਸੇ ਪਰਚੇ 'ਚ ਜਿਹੜਾ ਤਿੰਨ ਸੌ ਚੌਦਾਂ ਨੰਬਰ ਦਰਜ ਜਗਦੀਪ ਸਿੰਘ ਨੇ ਕਰਾਇਆ, ਜਾਂ ਤਾਂ ਉਹਦੇ 'ਚ ਇਹਨੂੰ ਅਰੈਸਟ ਕਰਕੇ ਜੇਲ੍ਹ ਭੇਜਦੇ ਜਾਂ ਉਹਨੂੰ ਨੋਮੀਨੇਟ ਕਰਦੇ। ਇਹਨਾਂ ਨੇ ਨੋਮੀਨੇਟ ਕਰਨ ਦੀ ਬਜਾਏ ਉਹਨਾਂ ਨੂੰ ਛੱਡ ਦਿੱਤਾ ਦਵਿੰਦਰ ਨੂੰ, ਜਦੋਂ ਕਿ ਇਹ ਗੱਲ ਸਾਹਮਣੇ ਹੋ ਗਈ ਸੀ ਵੀ ਜਿਹੜਾ ਦਵਿੰਦਰ ਹੈ, ਉਹ ਕਿਤੇ ਹੋਰ ਅ, ਪੁਲਿਸ ਨੂੰ ਵਾਂਟਡ ਹੈਗਾ। ਇਹਦੇ 'ਚ ਦੋ ਬੰਦਿਆਂ ਦੇ ਖਿਲਾਫ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਮੈਂ ਮੁਕੱਦਮਾ ਦਰਜ ਕੀਤਾ। ਇਹਦੇ 'ਚ sub inspector Baljit Singh, S H O city, ਤੇ ਦੂਸਰੇ ਹੈਗੇ ਨੇ ਪਵਨ ਕੁਮਾਰ ਏਐਸਆਈ, ਇਹ ਮੁਕੱਦਮੇ ਦਾ ਤਫਤੀਸ਼ੀ ਅਫਸਰ ਹੈ, ਇਹ ਪੋਸਟਡ ਹੈਗਾ ਚੌਂਕੀ ਬੱਸ ਸਟੈਂਡ। ਪਵਨ ਕੁਮਾਰ ਨੂੰ ਅੱਜ ਦਿਨੇ ਅਸੀਂ ਅਰੈਸਟ ਕਰ ਲਿਆ। ਇਹਦੇ ਕੋਲੋਂ ਇੱਕ ਲੱਖ ਪੰਜ ਹਜ਼ਾਰ ਰੁਪਏ ਰਿਕਵਰ ਹੋਇਆ। ਬਲਜੀਤ ਸਿੰਘ ਅਜੇ ਅਮ, ਗੈਰ ਹਾਜ਼ਰ ਹੈ, ਉਹਦੇ ਫੋਨ ਸਵਿਚ ਆਫ ਨੇ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, S M Z News.